ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਬਹੁਤ ਬਹੁਤ ਜ਼ਿਆਦਾ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਦੇ ਵਿੱਚ। ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਹੀ ਵਧੀਆ ਹੋਣ ਵਾਲੀ ਹੈ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਉਹਨਾਂ ਲੋਕਾਂ ਦੇ ਲਈ ਵੀਡੀਓ ਲੈ ਕੇ ਆਏ ਹਾਂ ਜਿਨ੍ਹਾਂ ਦਾ ਇਹ ਕਹਿਣਾ ਹੁੰਦਾ ਹੈ ਕਿ ਸਾਡੇ ਬੱਚਿਆਂ ਦੇ ਵਿਆਹ ਦੇ ਵਿੱਚ ਦੇਰੀ ਹੋ ਰਹੀ ਹੈ। ਸਾਨੂੰ ਇਸ ਤਰ੍ਹਾਂ ਮਹਿਸੂਸ ਹੁੰਦਾ ਹੈ ਕਿ ਜਿਵੇਂ ਸਾਡੇ ਬੱਚਿਆਂ ਦੇ ਲੇਖ ਸੰਜੋਗ ਕਿਸੇ ਨੇ ਬੰਨ੍ਹ ਦਿੱਤੇ ਨੇ। ਇਸੇ ਤਰ੍ਹਾਂ ਆਉਣ ਵਾਲੀ ਜਿਹੜੀ ਮੱਸਿਆ ਹੈ, ਮੱਸਿਆ ਦੇ ਦਿਨ ਨੂੰ ਬਣ ਰਹੇ ਨੇ ਵਿਆਹ ਦੇ ਸ਼ੁਭ ਸੰਜੋਗ। ਮਾਵਾਂ ਇਹ ਉਪਾਅ ਜ਼ਰੂਰ ਕਰਨ। ਇਹ ਉਪਾਅ ਕਰਨ ਦੇ ਨਾਲ ਭਾਵੇਂ ਕੋਈ ਵੀ ਕਾਰਨ ਹੋਵੇ ਜਿਸ ਕਰਕੇ ਤੁਹਾਡੇ ਵਿਆਹ ਦੇ ਵਿੱਚ ਜਾਂ ਰਿਸ਼ਤੇ ਦੇ ਵਿੱਚ ਰੁਕਾਵਟਾਂ ਆ ਰਹੀਆਂ ਨੇ, ਭਾਵੇਂ ਉਹ ਕਿਸੇ ਵੀ ਤਰ੍ਹਾਂ ਦਾ ਦੋਸ਼ ਕਿਉਂ ਨਾ ਹੋਵੇ, ਕਿਸੇ ਵੀ ਗ੍ਰਹਿਆਂ ਦਾ ਦੋਸ਼ ਕਿਉਂ ਨਾ ਹੋਵੇ, ਉਹ ਸਾਰੇ ਦੋਸ਼, ਸਾਰੇ ਕਾਰਨ, ਸਾਰੀਆਂ ਪ੍ਰੋਬਲਮ ਦੂਰ ਹੋ ਜਾਣਗੀਆਂ ਜੇਕਰ ਬੱਚਿਆਂ ਦੀਆਂ ਮਾਵਾਂ ਇਸ ਉਪਾਅ ਨੂੰ ਪੂਰੇ ਵਿਸ਼ਵਾਸ ਦੇ ਨਾਲ ਕਰ ਲੈਂਦੀਆਂ ਨੇ। ਇਸ ਉਪਾਅ ਨੂੰ ਲੜਕੇ ਜਾਂ ਲੜਕੀਆਂ ਵੀ ਕਰ ਸਕਦੇ ਨੇ ਜਿਨ੍ਹਾਂ ਦੇ ਵਿਆਹ ਦੇ ਵਿੱਚ ਦੇਰੀ ਹੋ ਰਹੀ ਹੈ। ਮੰਨ ਲਓ ਕਿ ਕਿਸੇ ਲੜਕੀ ਦਾ ਰਿਸ਼ਤਾ ਨਹੀਂ ਹੋ ਰਿਹਾ, ਉਹ ਵੀ ਕਰ ਸਕਦੀ ਹੈ, ਲੜਕੇ ਦਾ ਨਹੀਂ ਹੋ ਰਿਹਾ, ਉਹ ਵੀ ਕਰ ਸਕਦੀ ਹੈ। ਤੇ ਜੇਕਰ ਬੱਚੇ ਨਹੀਂ ਕਰਨਾ ਚਾਹੁੰਦੇ ਇਹ ਉਪਾਅ, ਤਾਂ ਇਹ ਉਪਾਅ ਉਹਨਾਂ ਦੇ ਮਾਂ-ਬਾਪ ਵੀ ਕਰ ਸਕਦੇ ਨੇ, ਉਹਨਾਂ ਦੇ ਪੇਰੈਂਟਸ ਵੀ ਕਰ ਸਕਦੇ ਨੇ। ਤੇ ਇਸੇ ਤਰ੍ਹਾਂ ਜਿਹੜੇ ਮਾਤਾ-ਪਿਤਾ ਨੂੰ ਇਸ ਤਰ੍ਹਾਂ ਲੱਗਦਾ ਹੈ ਕਿ ਸਾਡੇ ਬੱਚਿਆਂ ਦੇ ਵਿਆਹ ਦੇ ਵਿੱਚ ਦੇਰੀ ਹੋ ਰਹੀ ਹੈ, ਸਾਨੂੰ ਰਿਸ਼ਤੇ ਤਾਂ ਬਹੁਤ ਆਉਂਦੇ ਨੇ ਪਰ ਕੋਈ ਵੀ ਰਿਸ਼ਤਾ ਸਿਰੇ ਨਹੀਂ ਚੜ੍ਹਦਾ, ਤਾਂ ਉਹਨਾਂ ਦੀਆਂ ਇਹ ਸਾਰੀਆਂ ਜਿਹੜੀਆਂ ਪ੍ਰੋਬਲਮ ਨੇ ਇਸ ਉਪਾਅ ਨੂੰ ਕਰਨ ਦੇ ਨਾਲ ਹੀ ਦੂਰ ਹੋ ਜਾਣਗੀਆਂ। ਇਹ ਉਪਾਅ ਬਹੁਤ ਹੀ ਜ਼ਿਆਦਾ ਸਿੰਪਲ ਜਿਹਾ ਹੈ ਤੇ ਇਸ ਉਪਾਅ ਨੂੰ ਕਰਨ ਦੇ ਲਈ ਤੁਹਾਡਾ ਕੋਈ ਜ਼ਿਆਦਾ ਖਰਚਾ ਵੀ ਨਹੀਂ ਹੋਣ ਵਾਲਾ। ਤੁਹਾਡੀਆਂ ਇਸ ਉਪਾਅ ਨੂੰ ਕਰਨ ਦੇ ਨਾਲ ਪਰੇਸ਼ਾਨੀਆਂ ਸਿਰਫ ਤਾਂ ਹੀ ਦੂਰ ਹੋਣਗੀਆਂ ਜੇਕਰ ਤੁਸੀਂ ਇਸ ਉਪਾਅ ਨੂੰ ਪਹਿਲੀ ਤਾਂ ਗੱਲ ਵਿਸ਼ਵਾਸ ਦੇ ਨਾਲ ਕਰੋਗੇ, ਦੂਸਰੀ ਗੱਲ ਕਿ ਦੱਸੇ ਗਏ ਤਰੀਕੇ ਦੇ ਅਨੁਸਾਰ ਹੀ ਕਰੋਗੇ। ਕਰਨ ਦੇ ਸਮੇਂ ਕੋਈ ਅਜਿਹੀ ਗਲਤੀ ਨਾ ਕਰਨਾ ਜਿਸ ਕਰਕੇ ਤੁਹਾਡਾ ਇਹ ਕੀਤਾ ਗਿਆ ਉਪਾਅ ਸਕਸੈਸਫੁਲ ਨਾ ਹੋਵੇ। ਇਸੇ ਤਰ੍ਹਾਂ ਤੁਹਾਨੂੰ ਸਾਰੀ ਜਾਣਕਾਰੀ ਇਸ ਉਪਾਅ ਦੀ ਅਸੀਂ ਡਿਟੇਲ ਦੇ ਵਿੱਚ ਦੱਸਾਂਗੇ ਕਿ ਉਹ ਉਪਾਅ ਕਿਹੜਾ ਹੈ ਤੇ ਅਸੀਂ ਉਸ ਉਪਾਅ ਨੂੰ ਕਿਹੜੇ ਤਰੀਕੇ ਦੇ ਨਾਲ ਕਰਨਾ ਹੈ, ਕਿਵੇਂ ਕਰਨਾ ਹੈ। ਇਹ ਸਾਰੀ ਜਾਣਕਾਰੀ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਦੇਵਾਂਗੇ। ਅੱਜ ਦੀ ਜੋ ਵੀਡੀਓ ਹੈ ਬਹੁਤ ਜ਼ਿਆਦਾ ਤੁਹਾਡੇ ਲਈ ਖਾਸ ਹੋਣ ਵਾਲੀ ਹੈ, ਇਸ ਕਰਕੇ ਵੀਡੀਓ ਨੂੰ ਐਂਡ ਦੇ ਤੱਕ ਜ਼ਰੂਰ ਦੇਖਿਓ। ਤੇ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲੈ ਕੇ ਆਪਣੀ ਹਾਜ਼ਰੀ ਵਿੱਚ ਜ਼ਰੂਰ ਲਗਵਾਇਆ ਕਰੋ ਜੀ।
ਇਸੇ ਤਰ੍ਹਾਂ ਇਸ ਉਪਾਅ ਨੂੰ ਕਰਨ ਦੇ ਨਾਲ ਜਦੋਂ ਤੁਹਾਡੇ ਬੱਚਿਆਂ ਦਾ ਰਿਸ਼ਤਾ ਹੋ ਜਾਂਦਾ, ਵਿਆਹ ਹੋ ਜਾਂਦਾ ਹੈ, ਤਾਂ ਤੁਸੀਂ ਇਸ ਉਪਾਅ ਨੂੰ ਅੱਗੇ ਹੋਰ ਲੋਕਾਂ ਭੈਣ ਭਰਾਵਾਂ ਦੇ ਤੱਕ ਜ਼ਰੂਰ ਸ਼ੇਅਰ ਕਰਿਓ ਤਾਂ ਜੋ ਕਿ ਉਹਨਾਂ ਦਾ ਵੀ ਭਲਾ ਹੋਵੇ। ਇਸੇ ਤਰ੍ਹਾਂ ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਸਮਾਂ ਦੱਸ ਦਿੰਦੇ ਹਾਂ ਕਿ ਇਸ ਉਪਾਅ ਨੂੰ ਕਰਨ ਦਾ ਕਿਹੜਾ ਸਮਾਂ। ਇਸ ਉਪਾਅ ਨੂੰ ਤੁਸੀਂ ਦੁਪਹਿਰ 12 ਵਜੇ ਤੋਂ ਬਾਅਦ ਕਰਨਾ ਹੈ। ਤੇ ਇਸੇ ਤਰ੍ਹਾਂ ਜੇਕਰ ਲੜਕਾ ਜਾਂ ਲੜਕੀ ਜਿਨ੍ਹਾਂ ਦੇ ਵਿਆਹ ਦੇ ਵਿੱਚ ਰੁਕਾਵਟ ਆ ਰਹੀ ਹੈ, ਜੇਕਰ ਤਾਂ ਉਹ ਇਸ ਉਪਾਅ ਨੂੰ ਕਰ ਰਹੇ ਨੇ, ਤੇ ਜੇਕਰ ਲੜਕਾ ਕਰ ਰਿਹਾ ਤਾਂ ਉਸਨੇ ਸਵੇਰ ਟਾਈਮ ਸਿਰ ਉੱਠ ਕੇ ਤੇ ਇਸ਼ਨਾਨ ਕਰਕੇ ਤੇ ਉਹਨਾਂ ਨੇ ਵਾਈਟ ਕਲਰ ਦੇ ਕੱਪੜੇ ਪਾਉਣੇ ਆ, ਤੇ ਜੇਕਰ ਲੜਕੀ ਇਸ ਉਪਾਅ ਨੂੰ ਕਰ ਰਹੀ ਹੈ ਤੇ ਉਹਨਾਂ ਨੇ ਪੀਲੇ ਰੰਗ ਦੇ ਕੱਪੜੇ ਪਾਉਣੇ ਨੇ, ਕਿਉਂਕਿ ਜੋ ਪੀਲਾ ਰੰਗ ਹੁੰਦਾ ਹੈ ਨਾ, ਉਹਦੇ ਵਿੱਚ ਸਾਡਾ ਜਿਹੜਾ ਗੁਰੂ ਗ੍ਰਹਿ ਹੁੰਦਾ ਹੈ ਨਾ, ਉਸ ਦਾ ਵਾਸ ਹੁੰਦਾ ਹੈ। ਇਸ ਕਰਕੇ ਇਸ ਗੱਲ ਦਾ ਤੁਸੀਂ ਖਾਸ ਧਿਆਨ ਰੱਖਣਾ ਹੈ ਕਿ ਮੁੰਡੇ ਨੇ ਵਾਈਟ ਕਲਰ ਦੇ ਕੱਪੜੇ ਪਾਉਣੇ ਆ ਤੇ ਜਿਹੜੀ ਲੜਕੀ ਆ, ਕੁੜੀ ਆ, ਉਸਨੇ ਪੀਲੇ ਰੰਗ ਦੇ ਕੱਪੜੇ ਪਾਉਣੇ ਨੇ। ਇਸੇ ਤਰ੍ਹਾਂ ਤੁਸੀਂ ਕੀ ਕਰਨਾ ਹੈ, ਤੁਸੀਂ ਜਦੋਂ ਇਸ਼ਨਾਨ ਕਰਕੇ ਕੱਪੜੇ ਪਾ ਲੈਣੇ ਆ ਤੇ ਆਪਣੇ ਘਰ ਤੋਂ ਬਾਹਰ ਥੋੜ੍ਹੀ ਜਿਹੀ ਦੂਰੀ ਤੇ ਆਸ-ਪਾਸ ਜਿੱਥੇ ਵੀ ਤੁਹਾਨੂੰ ਪੀਪਲ ਦਾ ਦਰਖਤ ਦਿਖਦਾ, ਉੱਥੇ ਤੁਸੀਂ ਜਾਣਾ ਹੈ। ਪਰ ਇਸ ਤੋਂ ਇਲਾਵਾ ਅਸੀਂ ਗੱਲ ਕਰਦੇ ਹਾਂ, ਕਈ ਲੋਕਾਂ ਦਾ ਇਹ ਵੀ ਕਹਿਣਾ ਹੁੰਦਾ ਹੈ ਕਿ ਸਾਡੇ ਘਰ ਦੇ ਆਸ-ਪਾਸ ਤਾਂ ਕੋਈ ਪਿੱਪਲ ਦਾ ਦਰਖਤ ਹੀ ਨਹੀਂ ਹੈ। ਤੇ ਜਿਹੜੇ ਲੋਕਾਂ ਦੇ ਘਰ ਦੇ ਆਸ-ਪਾਸ ਪਿੱਪਲ ਦਾ ਦਰਖਤ ਨਹੀਂ ਹੈ, ਉਹ ਕਿਸੇ ਵੀ ਪਵਿੱਤਰ ਦਰਖਤ ਦੇ ਕੋਲ ਜਾ ਸਕਦੇ ਨੇ। ਜਿਵੇਂ ਕਿ ਤੁਸੀਂ ਨਿੰਮ ਦੇ ਦਰਖਤ ਦੇ ਕੋਲ ਵੀ ਜਾ ਸਕਦੇ ਹੋ, ਬੇਲ ਦੇ ਕੋਲ ਵੀ ਜਾ ਸਕਦੇ ਹੋ। ਇਹਨਾਂ ਸਾਰੇ ਦਰਖਤਾਂ ਦੇ ਵਿੱਚੋਂ ਆਰਾਮ ਦੇ ਨਾਲ ਤੁਹਾਨੂੰ ਕੋਈ ਨਾ ਕੋਈ ਦਰਖਤ ਤਾਂ ਜ਼ਰੂਰ ਮਿਲ ਜਾਵੇਗਾ। ਇਸੇ ਤਰ੍ਹਾਂ ਤੁਸੀਂ ਦਰਖਤ ਦੇ ਕੋਲ ਜਾਣ ਤੋਂ ਪਹਿਲਾਂ ਇੱਕ ਲੋਟਾ ਤੁਸੀਂ ਜਲ ਦਾ ਤਿਆਰ ਕਰਨਾ ਹੈ। ਉਹ ਤੁਸੀਂ ਪਿੱਤਲ ਦਾ, ਤਾਂਬੇ ਦਾ ਜਾਂ ਫਿਰ ਸਟੀਲ ਦਾ ਵੀ ਲੈ ਸਕਦੇ ਹੋ। ਤੁਸੀਂ ਕੀ ਕਰਨਾ ਹੈ ਕਿ ਲੈ ਕੇ ਸਾਫ਼ ਸੁਥਰਾ ਉਸ ਦੇ ਵਿੱਚ ਤੁਸੀਂ ਜਲ ਭਰ ਲੈਣਾ ਹੈ। ਇਹ ਸੁਣਨ ਦੇ ਵਿੱਚ ਤੁਹਾਨੂੰ ਬਹੁਤ ਹੀ ਜ਼ਿਆਦਾ ਆਸਾਨ ਲੱਗਦਾ ਹੋਣਾ, ਪਰ ਜਦੋਂ ਤੁਸੀਂ ਮੱਸਿਆ ਦੇ ਦਿਨ ਇਸ ਉਪਾਅ ਨੂੰ ਤੁਸੀਂ ਕਰ ਲੈਂਦੇ ਹੋ ਨਾ, ਤੇ ਇਹ ਤੁਹਾਡੇ ਬੱਚਿਆਂ ਦੇ ਵਿਆਹ ਦੇ ਵਿੱਚ, ਰਿਸ਼ਤੇ ਦੇ ਵਿੱਚ ਜੋ ਵੀ ਰੁਕਾਵਟਾਂ ਆਉਂਦੀਆਂ ਨੇ ਨਾ, ਉਹ ਸਾਰੀਆਂ ਰੁਕਾਵਟਾਂ ਨੂੰ ਦੂਰ ਕਰਕੇ ਰੱਖ ਦੇਵੇਗਾ। ਇਸੇ ਤਰ੍ਹਾਂ ਜਿਹੜਾ ਤੁਸੀਂ ਲੋਟਾ ਲਿਆ, ਉਸ ਦੇ ਵਿੱਚ ਤੁਸੀਂ ਜਲ ਭਰ ਲੈਣਾ ਹੈ, ਕਹਿਣ ਦਾ ਭਾਵ ਕਿ ਪਾਣੀ ਭਰ ਲੈਣਾ ਹੈ। ਤੇ ਪਾਣੀ ਭਰਨ ਤੋਂ ਬਾਅਦ ਦੇ ਵਿੱਚ ਤੁਸੀਂ ਥੋੜ੍ਹਾ ਜਿਹਾ, ਜਿਵੇਂ ਅੱਧੀ ਕੁ ਕੜਛੀ ਜਾਂ ਅੱਧਾ ਕੁ ਗਲਾਸ ਤੁਸੀਂ ਕੱਚੇ ਦੁੱਧ ਦਾ ਪਾਉਣਾ ਹੈ। ਇਸ ਤੋਂ ਬਾਅਦ ਦੇ ਵਿੱਚ ਤੁਸੀਂ ਕੀ ਕਰਨਾ ਹੈ ਕਿ ਇੱਕ ਕਾਲੇ ਤਿਲ ਹੁੰਦੇ ਨੇ, ਇੱਕ ਚਿੱਟੇ ਤਿਲ ਹੁੰਦੇ ਨੇ। ਜਿਹੜੇ ਚਿੱਟੇ ਤਿਲ ਹੁੰਦੇ ਆ, ਜੇਕਰ ਤਾਂ ਤੁਹਾਡੇ ਘਰ ਦੇ ਵਿੱਚ ਹੈਗੇ ਆ ਤਾਂ ਠੀਕ ਹੈ, ਨਹੀਂ ਤਾਂ ਤੁਸੀਂ ਬਾਜ਼ਾਰ ਦੇ ਵਿੱਚੋਂ ਆਸਾਨੀ ਦੇ ਨਾਲ ਲਿਆ ਸਕਦੇ ਹੋ। ਤੇ ਉਹ ਚਿੱਟੇ ਤਿਲ ਦੇ 8 ਤੋਂ 10 ਦਾਣੇ ਇਸ ਲੋਟੇ ਦੇ ਵਿੱਚ ਹੀ ਤੁਸੀਂ ਪਾ ਦੇਣੇ ਨੇ।
ਇਸੇ ਤਰ੍ਹਾਂ ਤਿਲ ਪਾਉਣ ਤੋਂ ਬਾਅਦ ਦੇ ਵਿੱਚ ਤੁਸੀਂ ਛੋਟਾ ਜਿਹਾ ਇੱਕ ਮਿਸ਼ਰੀ ਦਾ ਟੁਕੜਾ ਇਸ ਦੇ ਵਿੱਚ ਪਾਉਣਾ। ਜੇਕਰ ਤੁਹਾਡੇ ਕੋਲ ਮਿਸ਼ਰੀ ਨਹੀਂ ਹੈਗੀ ਤਾਂ ਤੁਸੀਂ ਇੱਕ ਚਮਚ ਚੀਨੀ ਦਾ ਵੀ ਪਾ ਸਕਦੇ ਹੋ। ਇਹ ਜਿਹੜਾ ਅਸੀਂ ਮਿੱਠਾ ਜਲ ਤਿਆਰ ਕੀਤਾ ਹੈ ਨਾ, ਇਹ ਸਾਡਾ ਬਹੁਤ ਹੀ ਸ਼ਕਤੀਸ਼ਾਲੀ ਜਿਹੜਾ ਜਲ ਹੈ ਉਹ ਤਿਆਰ ਹੋ ਚੁੱਕਿਆ ਹੈ। ਇਸੇ ਤਰ੍ਹਾਂ ਜਿਹੜਾ ਤੁਸੀਂ ਇਹ ਜਲ ਦਾ ਲੋਟਾ ਤਿਆਰ ਕੀਤਾ ਨਾ, ਉਸ ਤੋਂ ਬਾਅਦ ਦੇ ਵਿੱਚ ਜੇਕਰ ਤਾਂ ਜਿਹੜੇ ਬੱਚਿਆਂ ਦੇ ਵਿਆਹ ਦੇ ਵਿੱਚ ਪ੍ਰੋਬਲਮ ਆ ਰਹੀ ਉਹ ਇਸ ਉਪਾਅ ਨੂੰ ਕਰਨ ਜਾ ਰਹੇ ਆ ਤਾਂ ਸਭ ਤੋਂ ਬੈਸਟ ਹੈ। ਪਰ ਕਈ ਵਾਰ ਕੀ ਹੁੰਦਾ ਹੈ ਕਿ ਕਈ ਲੋਕਾਂ ਦਾ ਇਹ ਕਹਿਣਾ ਹੁੰਦਾ ਹੈ ਕਿ ਸਾਡੇ ਬੱਚੇ ਘਰ ਦੇ ਵਿੱਚ ਨਹੀਂ ਆ, ਸਾਡੇ ਤੋਂ ਦੂਰ ਰਹਿੰਦੇ ਆ, ਅਲੱਗ ਰਹਿੰਦੇ ਆ, ਜਾਂ ਫਿਰ ਸਾਡੇ ਬੱਚੇ ਸਾਡਾ ਕਹਿਣਾ ਨਹੀਂ ਮੰਨਦੇ, ਇਸ ਕਰਕੇ ਉਹਨਾਂ ਦੇ ਪੇਰੈਂਟਸ ਇਸ ਉਪਾਅ ਨੂੰ ਕਰਦੇ ਨੇ। ਤਾਂ ਪੇਰੈਂਟਸ ਆਰਾਮ ਦੇ ਨਾਲ ਇਸ ਉਪਾਅ ਨੂੰ ਕਰ ਸਕਦੇ ਆ, ਇਸ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਹੈ। ਇਸੇ ਤਰ੍ਹਾਂ ਬੱਚਿਆਂ ਦੀਆਂ ਮਾਵਾਂ, ਪਿਤਾ, ਭੈਣ ਭਰਾ ਵੀ ਇਸ ਉਪਾਅ ਨੂੰ ਕਰ ਸਕਦੇ ਨੇ। ਤੇ ਜਿਹੜਾ ਤੁਸੀਂ ਇਹ ਜਲ ਦਾ ਲੋਟਾ ਤਿਆਰ ਕੀਤਾ ਹੈ ਨਾ, ਇਸ ਨੂੰ ਜਿਹੜਾ ਵੀ ਤੁਹਾਡੇ ਘਰ ਦੇ ਵਿੱਚ ਪਾਠ ਪੂਜਾ ਵਾਲਾ ਸਥਾਨ ਬਣਿਆ ਹੋਇਆ ਤੁਸੀਂ ਉੱਥੇ ਲਿਜਾ ਕੇ ਰੱਖ ਦੇਣਾ ਹੈ। ਜੇਕਰ ਤੁਹਾਡੇ ਘਰ ਦੇ ਵਿੱਚ ਪਾਠ ਪੂਜਾ ਵਾਲਾ ਸਥਾਨ ਨਹੀਂ ਹੈਗਾ ਤਾਂ ਤੁਸੀਂ ਇਸ ਨੂੰ ਉੱਥੇ ਰੱਖ ਸਕਦੇ ਹੋ ਜਿੱਥੇ ਬੈਠ ਕੇ ਤੁਸੀਂ ਪਰਮਾਤਮਾ ਦਾ ਨਾਮ ਜਪਦੇ ਹੋ, ਸੇਵਾ ਸਿਮਰਨ ਕਰਦੇ ਹੋ। ਇਸੇ ਤਰੀਕੇ ਦੇ ਨਾਲ ਤੁਸੀਂ ਪਾਠ ਪੂਜਾ ਵਾਲੇ ਸਥਾਨ ਤੇ ਰੱਖਣ ਤੋਂ ਬਾਅਦ ਜਿਹੜੀ ਵੀ ਪਰਮਾਤਮਾ ਨੂੰ ਤੁਸੀਂ ਮੰਨਦੇ ਹੋ, ਜੇਕਰ ਤਾਂ ਮਾਤਾ ਪਿਤਾ ਕਰ ਰਹੇ ਆ ਇਸ ਉਪਾਅ ਨੂੰ ਤਾਂ ਉਹਨਾਂ ਨੇ ਆਪਣੇ ਬੱਚਿਆਂ ਦਾ ਨਾਮ ਲੈ ਕੇ ਉਮਰ ਬੋਲ ਕੇ ਆਪਣੇ ਮਨ ਦੇ ਵਿੱਚ ਤਾਂ ਉਹਨਾਂ ਨੇ ਇਹੀ ਕਹਿਣਾ ਹੈ ਕਿ ਸਾਡੇ ਬੱਚਿਆਂ ਦੇ ਵਿਆਹ ਦੇ ਸੰਜੋਗ ਨਹੀਂ ਬਣ ਰਹੇ। ਪਰਮਾਤਮਾ ਦੇ ਅੱਗੇ ਇਸ ਤਰੀਕੇ ਦੇ ਨਾਲ ਅਰਦਾਸ ਕਰਨੀ ਹੈ ਕਿ ਤੁਸੀਂ ਜਿੰਨੀਆਂ ਵੀ ਪ੍ਰੋਬਲਮ ਆ ਰਹੀਆਂ ਨੇ ਉਹ ਸਾਰੀਆਂ ਇਸ ਉਪਾਅ ਨੂੰ ਕਰਨ ਤੋਂ ਉਪਰੰਤ ਤੁਸੀਂ ਦੂਰ ਕਰਨੀਆਂ। ਅਸੀਂ ਇਹ ਮਿੱਠੇ ਜਲ ਦਾ ਇੱਕ ਲੋਟਾ ਲੈ ਕੇ ਤਿਆਰ ਕੀਤਾ ਤੇ ਇਸ ਨੂੰ ਅਸੀਂ ਅਰਪਿਤ ਕਰਨ ਜਾ ਰਹੇ ਹਾਂ। ਤੁਸੀਂ ਆਸ਼ੀਰਵਾਦ ਦਿਓ ਕਿ ਸਾਡੇ ਬੱਚਿਆਂ ਦੇ ਵਿਆਹ ਦੇ ਵਿੱਚ ਜੋ ਵੀ ਰੁਕਾਵਟਾਂ ਆ ਰਹੀਆਂ ਉਹ ਤੁਰੰਤ ਦੂਰ ਹੋ ਜਾਣ। ਇੰਨੀ ਅਰਦਾਸ ਕਰਨ ਤੋਂ ਬਾਅਦ ਦੇ ਵਿੱਚ ਉਹ ਜਲ ਦਾ ਲੋਟਾ ਤੁਸੀਂ ਚੁੱਕ ਕੇ ਆਪਣੇ ਘਰ ਤੋਂ ਚਲੇ ਜਾਣਾ। ਜਿੱਥੇ ਪਿੱਪਲ ਦਾ ਦਰਖਤ ਹੋਵੇਗਾ ਉਸ ਪਿੱਪਲ ਦੇ ਦਰਖਤ ਦੇ ਮੁੱਢ ਦੇ ਕੋਲ ਤੁਸੀਂ ਇਹ ਮਿੱਠੇ ਜਲ ਦਾ ਜਿਹੜਾ ਲੋਟਾ ਤਿਆਰ ਕੀਤਾ ਉਹ ਮਿੱਠਾ ਜਲ ਉੱਥੇ ਅਰਪਿਤ ਕਰ ਆਉਣਾ ਹੈ। ਇਹ ਕੋਈ ਬਹੁਤਾ ਵੱਡਾ ਉਪਾਅ ਨਹੀਂ ਜਿਸ ਨੂੰ ਕਰਨ ਦੇ ਵਿੱਚ ਤੁਹਾਡਾ ਬਹੁਤ ਜ਼ਿਆਦਾ ਟਾਈਮ ਖਰਾਬ ਹੋਵੇਗਾ ਜਾਂ ਫਿਰ ਤੁਹਾਡਾ ਬਹੁਤ ਜ਼ਿਆਦਾ ਖਰਚਾ ਹੋਵੇਗਾ। ਬਿਲਕੁਲ ਸਿੰਪਲ ਤੇ ਬਿਨਾਂ ਇੱਕ ਵੀ ਰੁਪਏ ਖਰਚ ਕੀਤੇ ਤੁਹਾਡਾ ਇਹ ਉਪਾਅ ਹੋ ਜਾਏਗਾ ਤੇ ਤੁਹਾਡੇ ਬੱਚਿਆਂ ਦੇ ਰਿਸ਼ਤਿਆਂ ਦੇ ਵਿੱਚ ਆ ਰਹੀਆਂ ਸਾਰੀਆਂ ਰੁਕਾਵਟਾਂ ਨੂੰ ਦੂਰ ਕਰ ਦੇਵੇਗਾ। ਸਿੰਪਲ ਤੁਸੀਂ ਮਿੱਠੇ ਜਲ ਦਾ ਲੋਟਾ ਤਿਆਰ ਕਰਨਾ ਤੇ ਪਿੱਪਲ ਦੇ ਦਰਖਤ ਦੀ ਜੜ੍ਹ ਦੇ ਵਿੱਚ ਪਾ ਕੇ ਤੁਸੀਂ ਅਰਦਾਸ ਕਰ ਦੇਣੀ ਹੈ। ਤੇ ਇਸੇ ਤਰੀਕੇ ਦੇ ਨਾਲ ਜੇਕਰ ਬੱਚੇ ਖੁਦ ਕਰ ਰਹੇ ਆ ਤਾਂ ਉਹ ਆਪਣਾ ਨਾਮ ਲੈ ਕੇ ਅਰਦਾਸ ਕਰਨ ਕਿ ਸਾਡੇ ਰਿਸ਼ਤੇ ਦੇ ਵਿੱਚ ਆ ਰਹੀਆਂ ਰੁਕਾਵਟਾਂ ਦੂਰ ਹੋਣ, ਤੇ ਜੇਕਰ ਪੇਰੈਂਟਸ ਕਰ ਰਹੇ ਆ ਤਾਂ ਬੱਚਿਆਂ ਦਾ ਨਾਮ ਲੈ ਕੇ ਉਮਰ ਬੋਲ ਕੇ ਅਰਦਾਸ ਕਰ ਸਕਦੇ ਨੇ। ਕਿਉਂਕਿ ਜੇਕਰ ਤੁਸੀਂ ਮੱਸਿਆ ਦੇ ਦਿਨ ਇਸ ਉਪਾਅ ਨੂੰ ਕਰਕੇ ਤੇ ਜੋ ਵੀ ਤੁਸੀਂ ਆਪਣੇ ਮਨ ਦੇ ਵਿੱਚ ਅਰਦਾਸ ਕਰੋਗੇ ਨਾ, ਉਹ ਅਰਦਾਸ ਤੁਰੰਤ ਹੀ ਪੂਰੀ ਹੋ ਜਾਵੇਗੀ, ਕਿਉਂਕਿ ਮੱਸਿਆ ਦੇ ਦਿਨ ਕੀਤਾ ਗਿਆ ਕੋਈ ਵੀ ਉਪਾਅ ਸਾਡਾ ਖਾਲੀ ਨਹੀਂ ਜਾਂਦਾ।
ਇਸੇ ਤਰ੍ਹਾਂ ਜਿਹੜਾ ਤੁਸੀਂ ਜਲ ਅਰਪਿਤ ਕੀਤਾ, ਜਲ ਅਰਪਿਤ ਕਰਨ ਤੋਂ ਬਾਅਦ ਦੇ ਵਿੱਚ ਜਦੋਂ ਤੁਸੀਂ ਆਪਣੇ ਘਰ ਤੋਂ ਲੋਟਾ ਜਲ ਦਾ ਲੈ ਕੇ ਜਾਣਾ ਨਾ, ਤੁਸੀਂ ਇੱਕ ਆਟੇ ਦਾ ਦੀਵਾ ਵੀ ਆਪਣੇ ਘਰ ਤੋਂ ਬਣਾ ਕੇ ਲੈ ਕੇ ਤਿਆਰ ਕਰਕੇ ਲੈ ਕੇ ਜਾਣਾ ਹੈ। ਦੀਵਾ ਆਟੇ ਦਾ ਤਿਆਰ ਕਰਕੇ ਉਸ ਦੇ ਵਿੱਚ ਤਿਲ ਦਾ ਤੇਲ ਪਾ ਕੇ ਤੁਸੀਂ ਬੱਤੀ ਲਗਾ ਕੇ ਲੈ ਕੇ ਜਾਣਾ ਹੈ ਤੇ ਉੱਥੇ ਜਲ ਅਰਪਿਤ ਕਰਨ ਤੋਂ ਬਾਅਦ ਦੇ ਵਿੱਚ ਇਸ ਦੀਵੇ ਨੂੰ ਤੁਸੀਂ ਉੱਥੇ ਜਲਾ ਕੇ ਆ ਜਾਣਾ ਹੈ। ਇਸੇ ਤਰ੍ਹਾਂ ਜਦੋਂ ਤੁਸੀਂ ਇਸ ਉਪਾਅ ਨੂੰ ਕਰਕੇ ਆਪਣੇ ਘਰ ਦੇ ਵਿੱਚ ਆਉਣੇ ਹੋ ਤੇ ਆਉਂਦੇ ਸਮੇਂ ਜੇਕਰ ਤੁਸੀਂ ਕਰ ਸਕਦੇ ਹੋ ਤਾਂ ਜ਼ਰੂਰ ਕਰੋ। ਤੁਹਾਨੂੰ ਰਸਤੇ ਦੇ ਵਿੱਚ ਕਿਤੇ ਵੀ ਗਾਂ ਮਿਲਦੀ ਹੈ ਤਾਂ ਉਸ ਨੂੰ ਥੋੜ੍ਹਾ ਜਿਹਾ ਗੁੜ ਤੇ ਜਾਂ ਫਿਰ ਹਰਾ ਘਾਹ ਜਾਂ ਫਿਰ ਕੋਈ ਵੀ ਚੀਜ਼, ਜੇਕਰ ਤੁਸੀਂ ਰੋਟੀ ਮਿੱਠੀ ਖਿਲਾ ਸਕਦੇ ਹੋ ਤਾਂ ਜ਼ਰੂਰ ਖਿਲਾਇਓ। ਇਸੇ ਤਰ੍ਹਾਂ ਜੇਕਰ ਤੁਸੀਂ ਗੁੜ ਤੇ ਮਿੱਠੀ ਰੋਟੀ ਨਹੀਂ ਖਿਲਾਉਣਾ ਚਾਹੁੰਦੇ ਤਾਂ ਹਰਾ ਘਾਹ ਹੈ ਜਿਹੜਾ ਜ਼ਰੂਰ ਖਿਲਾਇਓ, ਕਿਉਂਕਿ ਜਦੋਂ ਅਸੀਂ ਹਰੀ ਚੀਜ਼ ਇਸ ਤਰ੍ਹਾਂ ਗਾਂ ਨੂੰ ਖਿਲਾਉਂਦੇ ਹਾਂ ਤੇ ਉਹ ਸਭ ਤੋਂ ਜ਼ਿਆਦਾ ਬੈਸਟ ਹੁੰਦੀ ਹੈ। ਇਸ ਉਪਾਅ ਦਾ ਤੁਹਾਨੂੰ ਬਹੁਤ ਬਹੁਤ ਜ਼ਿਆਦਾ ਵਧੀਆ ਰਿਜ਼ਲਟ ਮਿਲੇਗਾ। ਪਰ ਜਿਨ੍ਹਾਂ ਲੋਕਾਂ ਨੂੰ ਇਹੀ ਪ੍ਰੋਬਲਮ ਹੁੰਦੀ ਹੈ ਕਿ ਸਾਡੇ ਤਾਂ ਘਰ ਦੇ ਵਿੱਚ ਗਾਂ ਨਹੀਂ ਹੈਗੀ, ਅਸੀਂ ਇਸ ਉਪਾਅ ਨੂੰ ਕਿਵੇਂ ਕਰੀਏ, ਜਿਨ੍ਹਾਂ ਦੇ ਘਰ ਦੇ ਵਿੱਚ ਗਾਂ ਮੱਝ ਨਹੀਂ ਹੈਗੀ, ਕੋਈ ਦਿੱਕਤ ਵਾਲੀ ਗੱਲ ਨਹੀਂ। ਜਦੋਂ ਉਪਾਅ ਨੂੰ ਕਰਦੇ ਆਉਂਦੇ ਸਮੇਂ ਰਸਤੇ ਦੇ ਵਿੱਚ ਤੁਹਾਨੂੰ ਗਾਂ ਦਿਖਦੀ ਹੈ ਨਾ, ਉਸ ਸਮੇਂ ਤੁਸੀਂ ਖਿਲਾ ਸਕਦੇ ਹੋ। ਜੇਕਰ ਤੁਹਾਨੂੰ ਰਸਤੇ ਦੇ ਵਿੱਚ ਕਿਤੇ ਗਾਂ ਨਹੀਂ ਵੀ ਦਿਖਾਈ ਦਿੰਦੀ ਤਾਂ ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਸੀਂ ਖਿਲਾਉਣੇ ਹੀ ਖਿਲਾਉਣੇ ਨੇ ਹਰਾ ਘਾਹ ਗਾਂ ਨੂੰ, ਤਾਂ ਤੁਸੀਂ ਗਊਸ਼ਾਲਾ ਵਿੱਚ ਜਾ ਕੇ ਵੀ ਖਿਲਾ ਕੇ ਆ ਸਕਦੇ ਹੋ, ਕਿਉਂਕਿ ਇਸ ਤਰ੍ਹਾਂ ਕਰਨ ਦੇ ਨਾਲ ਜਿਹੜੇ ਤੁਹਾਡੇ ਬੱਚਿਆਂ ਦੇ ਸੰਜੋਗ ਬਣਦੇ ਆ, ਜਿਹੜਾ ਇਸ ਦਾ ਰਿਜ਼ਲਟ ਹੈ ਨਾ, ਉਹ ਬਹੁਤ ਹੀ ਜ਼ਿਆਦਾ ਵਧੀਆ ਮਿਲਦਾ ਹੈ। ਇਸੇ ਤਰ੍ਹਾਂ ਮੱਸਿਆ ਦੇ ਦਿਨ ਫਿਰ ਤੋਂ ਵਿਆਹ ਦੇ ਬਹੁਤ ਹੀ ਵਧੀਆ ਸ਼ੁਭ ਸੰਜੋਗ ਬਣ ਰਹੇ ਨੇ ਤੇ ਮਾਵਾਂ ਇਸ ਉਪਾਅ ਨੂੰ ਜ਼ਰੂਰ ਕਰਨ, ਬੱਚੇ ਵੀ ਕਰ ਸਕਦੇ ਆ ਤੇ ਪੇਰੈਂਟਸ ਵੀ ਕਰ ਸਕਦੇ ਨੇ। ਇਸ ਤਰ੍ਹਾਂ ਦੇ ਮੌਕੇ ਵਾਰ-ਵਾਰ ਨਹੀਂ ਮਿਲਦੇ। ਜਿਨ੍ਹਾਂ ਨੇ ਇਸ ਮੌਕੇ ਦਾ ਫਾਇਦਾ ਉਠਾਉਣਾ ਹੈ ਉਹ ਜਲਦੀ ਦੇ ਨਾਲ ਇਸ ਉਪਾਅ ਨੂੰ ਮੱਸਿਆ ਦੇ ਦਿਨ ਜ਼ਰੂਰ ਕਰਨ ਤੇ ਆਪਣੇ ਬੱਚਿਆਂ ਦੀ ਕੁੰਡਲੀ ਦੇ ਵਿੱਚ ਜੋ ਵੀ ਦੋਸ਼ ਚੱਲ ਰਹੇ ਨੇ, ਇਸ ਉਪਾਅ ਨੂੰ ਕਰਨ ਦੇ ਨਾਲ ਪੇਰੈਂਟਸ ਉਹ ਸਾਰੀਆਂ ਪ੍ਰੋਬਲਮ ਤੇ ਮੁਸ਼ਕਲਾਂ ਨੂੰ ਦੂਰ ਕਰ ਸਕਦੇ ਨੇ ਤੇ ਆਪਣੇ ਬੱਚਿਆਂ ਦੀ ਜਲਦੀ ਸ਼ਾਦੀ ਕਰ ਸਕਦੇ ਨੇ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਤੇ ਇੱਕ ਛੋਟਾ ਜਿਹਾ ਉਪਾਅ ਜੋ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲੈ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ, ਨਵੀਂ ਜਾਣਕਾਰੀ ਤੇ ਨਵੀਂ ਉਪਾਅ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ।